ਇਹ ਹੈ ਬਾਈ shilu kabaddi ਕਿੰਗ, ਤੁਸੀਂ ਜਾਣਦੇ ਹੋਣੇ, ਰੋੜੀ ਕੁੱਟਣ ਵਾਲੀ ਮਸ਼ੀਨ ਵੀ ਕਿਹਾ ਜਾਂਦਾ ਬਾਈ ਨੂੰ। ਤੇ ਅੱਜ ਬਾਈ ਦੇ ਪਿੰਡ ਪਹੁੰਚਿਆ ਤੇ ਗੱਲਾਂ ਬਾਤਾਂ ਕਰਾਵਾਂਗੇ ਤੁਹਾਡੇ ਨਾਲ। ਪੰਜਾਬ ਤੋਂ 200 250 ਕਿਲੋਮੀਟਰ ਦੂਰ ਪਿੰਡ ਹੈ shilu ਦਾ ਬਹੂ ਅਕਬਰਪੁਰ, ਬਿਲਕੁਲ ਜਿਹੜਾ ਦਿੱਲੀ ਦੇ ਨੇੜੇ ਆ। ਤੇ shilu ਹੋਰ ਦੋ ਭਰਾ ਜਿਹੜੇ kabaddi ਖੇਡਦੇ, ਇੱਕ ਮਨੀਸ਼ ਤੇ ਦੂਜਾ shilu। Shilu ਨੂੰ ਕੌਣ ਨਹੀਂ ਜਾਣਦਾ? ਜਿਹੜਾ kabaddi ਖੇਡਦਾ ਹੋਊਗਾ ਉਹ shilu ਨੂੰ ਜ਼ਰੂਰ ਜਾਣਦਾ ਹੋਊਗਾ। ਕਹਿੰਦੇ ਜਿਹੜੇ ਮੇਲੇ, ਜਿਹੜੇ kabaddi ਕੱਪ ਤੇ shilu ਨਹੀਂ ਆਉਂਦਾ ਤਾਂ ਉਹ ਜਿਹੜਾ ਮੇਲਾ ਵੀ ਦੇਖਣ ਨੂੰ ਵਧੀਆ ਨਹੀਂ ਲੱਗਦਾ। ਇੰਨਾ ਕੁ ਜ਼ਿਆਦਾ ਹੁਣ ਜਿਹੜਾ ਫੇਮਸ ਆਪਾਂ ਕਹਿ ਲਈਏ ਵੀ shilu ਹੋ ਗਿਆ ਨਾ, ਤਾਂ ਮਿਹਨਤ ਬਹੁਤ ਜ਼ਿਆਦਾ ਉਹਦੇ ਪਿੱਛੇ ਬਾਈ shilu ਦੀ। ਤੇ ਆਪਾਂ ਅੱਜ shilu ਦੇ ਪਿੰਡ ਚੱਲਦੇ ਹਾਂ ਤੇ shilu ਬਾਈ ਦਾ ਘਰ ਵੀ ਦਿਖਾਵਾਂਗੇ ਤੇ ਉਹਨਾਂ ਦੇ ਜਿਹੜੇ ਪਿੰਡ ਵਾਲੇ ਬਾਈਆਂ ਨਾਲ ਜਿਹੜੀਆਂ ਗੱਲਾਂ ਬਾਤਾਂ ਕਰਾਵਾਂਗੇ ਤੇ shilu ਨੂੰ ਵੀ ਮਿਲਾਂਗੇ, ਹੈਨਾ। ਤਾਂ ਦੋਸਤੋ, ਰੋੜੀ ਕੁੱਟਣ ਵਾਲੀ ਮਸ਼ੀਨ, ਵਨ ਮੈਨ ਆਰਮੀ shilu ਨੂੰ ਕਿਹਾ ਜਾਂਦਾ। ਕੋਈ ਮੈਚ ਤਾਂ ਐਸਾ ਹੁੰਦਾ ਜਿਹਦੇ ਵਿੱਚ ਇਕੱਲਾ shilu ਹੀ 10-10, 15-15 ਜੱਫੇ ਲਾ ਜਾਂਦਾ। ਤੇ ਆਜੋ ਫਿਰ ਚੱਲਦੇ ਹਾਂ shilu ਦੇ ਪਿੰਡ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ, ਵਧੀਆ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਤਾਂ ਪਹਿਲਾਂ ਵੇਖ ਲਓ shilu ਦਾ ਪੁਰਾਣਾ ਘਰ। ਇਹ ਪੁਰਾਣਾ ਘਰ ਹੈ shilu ਦਾ, ਕੋਈ ਖਾਸਾ ਵੱਡਾ ਨਹੀਂ ਹੈਗਾ। ਤੇ ਇੱਥੇ ਜਿਹੜੇ ਬਾਈ shilu ਦੇ ਜਿੱਤੇ ਹੋਏ ਬੁਲਟ ਖੜੇ ਨੇ ਤੇ ਜਿਹੜਾ ਵੱਡਾ ਘਰ ਹੈ ਉਹ ਦੂਜੇ ਪਾਸੇ ਆ। ਆਹ ਘਰ ਵੱਡਾ ਤੇ ਆਹ ਜਿਹੜਾ ਟਰੈਕਟਰ ਤੁਸੀਂ ਵੇਖ ਰਹੇ ਹੋ 911, ਇਹ ਕਮਾਲਪੁਰੇ ਤੋਂ ਜਿੱਤਿਆ ਸੀ। ਇਸ ਵਾਰ ਜਿਹੜੇ ਕਮਾਲਪੁਰੇ ਹਾਰਲੇ ਸੀਗੇ ਤੇ ਹਾਰਲੇ ਜਿਹੜਾ ਬੈਸਟ ਉਹ ਜੱਗੂ ਨਿਕਲਿਆ ਸੀ ਤੇ shilu ਤੇ ਜੱਗੂ ਦੀ ਬਹੁਤ ਵੱਡੀ ਟੱਕਰ ਹੋਈ ਸੀ ਨਾ, ਤੁਸੀਂ ਦੇਖੀ ਵੀ ਹੋਣੀ। ਤੇ ਆਜੋ ਆਪਾਂ ਹੁਣ ਘਰੇ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ठीक है जी।
shilu का घर है ये?
हाँ जी, shilu का घर।
जो kabaddi खेड़ा है?
हाँ जी, हाँ जी।
है घर पे?
ना जी, खेलन जा रहा है।
कहाँ पे जी?
कलोई।
कलोई।
हाँ जी।
जो नया घर ये डाला है अभी?
हाँ, नया ये डाला।
पुराना?
पुराना भीतर है जी।
पुराना उधर है।
हाँ जी।
अच्छा जी, दिखा दोगे थोड़ा सा घर?
हाँ, दिखा दें कितना।
आओ चले। ये इनाम अभी जीते हुए हैं?
हाँ जी।
पता है आपको कौन सा इनाम कहाँ से जीता था?
ये नहीं पता जी।
ਪਤਾ ਨਹੀਂ। ਆ 911 ਟਰੈਕਟਰ ਤਾਂ ਹੁਣੇ ਜਿੱਤਿਆ ਨਾ ਪਿੱਛੇ ਜੇ?
ये पीछे ले आई, पहले आए ट्रैक्टर से।
ਅੱਛਾ।
ये गाड़ी पहला मान सम्मान हुई थी।
ਇਹ ਮਾਨ ਸਨਮਾਨ ਚ ਦਿੱਤੀ ਸੀ।
ये पहला आया था, ये घणे दिन से आ रहा ट्रैक्टर, ये भी जीता हुआ है।
ਪ੍ਰੀਤ ਟਰੈਕਟਰ।
हाँ जी।
ਅੱਛਾ, ਘਰ ਵਿੱਚ ਕੌਣ ਕੌਣ ਹੈ ਜੀ ਉਹਨਾਂ ਦੇ?
हाँ जी।
ਉਹਨਾਂ ਦੇ ਘਰ ਵਿੱਚ ਕੌਣ ਕੌਣ ਹੈ?
घर पे?
ਹਾਂ।
दो भाई हैं, मनीष, shilu।
ਦੋਨੇ kabaddi ਖੇਡਦੇ ਨੇ?
दोनों kabaddi खेलें, दो ही भाई हैं।
ਅੱਛਾ।
माँ है, पापा है जुकर।
ਅੱਛਾ ਜੀ।
दादी भी है।
ਠੀਕ ਹੈ ਜੀ।
ताऊ है। वो तो परिवार तो बड़ा है ना जुकर।
ਅੱਛਾ ਜੀ।
जो shilu का पिताजी है ना, उस पर दो लड़के हैं।
ਦੋ ਲੜਕੇ ਹੈਂ।
हाँ जी, दोनों kabaddi खेल रहे हैं।
ਛੋਟੇ ਹੁੰਦੇ ਖੇਡਦਾ ਸੀ kabaddi ਕਿ ਹੁਣੀ?
छोटा भी kabaddi खेल रहा जी।
ਨਹੀਂ, shilu ਛੋਟੇ ਹੁੰਦੇ ਖੇਡਦਾ ਹੁੰਦਾ ਸੀ kabaddi ਕਿ ਹੁਣੀ ਖੇਡਣ ਲੱਗਿਆ?
कौन?
shilu ਬਚਪਨ ਤੋਂ ਖੇਡਦਾ ਸੀ kabaddi?
शुरू से मतलब kabaddi में है जी।
ਅੱਛਾ।
हाँ जी, पहले इसने kabaddi के वो था शौक।
ਅੱਛਾ ਜੀ।
kabaddi में खेलता रहा ये।
ਹੋਰ ਤਾਂ ਨਹੀਂ ਕੋਈ ਵੱਡਾ ਖਿਡਾਰੀ ਪਹਿਲਾਂ ਤਾਂ ਨਹੀਂ ਹੋਇਆ ਇਸ ਪਿੰਡ ਦਾ?
कोई नहीं हुआ जैसा।
ਇਹ shilu ਹੀ ਹੈ ਨਾ?
हाँ जी, आज के दिन shilu shilu हो रही है जी।
ਰੋੜੀ ਕੁੱਟਣ ਵਾਲੀ ਮਸ਼ੀਨ ਕਹਿੰਦੇ ਆ ਪੰਜਾਬ 'ਚ।
हाँ हाँ, रोड़ी ਕੁੱਟਣ ਮਸ਼ੀਨ।
ਹੈ ਨਾ?
हाँ जी, हाँ जी।
ਸਾਡੇ ਪੰਜਾਬ 'ਚ ਕਾਫੀ ਨਾਮ ਹੈ shilu ਦਾ।
हाँ जी, पंजाब में भी जी, सारा भी ऑस्ट्रेलिया, सारा भी जा रहा है मतलब।
ਹਾਂ, ਹੁਣੀ ਖੇਡ ਕੇ ਆਇਆ ਸਾਰੇ ਪਾਸੇ।
ਜੜ੍ਹੇ ਜਾ ਉੜ੍ਹੇ मतलब
ਅੱਛਾ ਜੀ।
बहुत बढ़िया खेलता है।
ਕਿੰਨੇ ਕੁ ਰੁਪਏ 'ਚ ਬਣੀ ਹੈ ਜੀ ਹਵੇਲੀ ਇਹ shilu ਦੀ?
हाँ जी।
ਕਿੰਨੇ ਕੁ ਰੁਪਏ ਲੱਗੇ ਤੇ shilu ਦੀ ਹਵੇਲੀ ਤੇ?
ये जी, ये 40 का कितना तो 40 लाख का तो ये प्लाट लिया था।
40 ਲੱਖ ਦਾ ਪਲਾਟ ਲਿਆ ਸੀ।
हाँ जी।
ਅੱਛਾ ਜੀ।
फिर बाद में तो जी रुपये ओड़े ना कितने लाग लिए होंगे।
ਅੱਛਾ।
ये तो लागने की चीज है जी।
ਠੀਕ ਹੈ ਜੀ। ਵਿਆਹ ਵੀ ਹੁਣੀ ਹੋ ਗਿਆ ਸੀ?
हाँ जी, शादी हो ली जी, पिछले 9 तारीख की शादी थी पिछले महीने की।
ਅੱਛਾ ਜੀ।
हाँ जी, शादी हो ली इसकी।
ਠੀਕ ਹੈ ਜੀ।
हाँ जी, ये अपने गांव फरमाना है।
ਇੱਥੋਂ ਨੇੜੇ ਹੀ ਹੋਈ ਹੈ?
हाँ, लोवे है जी, अब यहाँ से ज़्यादा दूर ना है, यहाँ से घंटा लगता होगा बस।
ਘੰਟਾ ਕੁ ਲੱਗਦਾ ਹੋਣਾ।
हाँ बस।
ਗਏ ਸੀ ਤੁਸੀਂ ਬਰਾਤ?
और बारात में मेरे तो खुद है ना, मैं तो उसका दादाजी।
ਤੁਸੀਂ ਕੀ ਲੱਗਦੇ ਹੋ ਸੱਚ?
दादाजी लागू हूँ मैं।
ਅੱਛਾ, ਤੁਸੀਂ ਦਾਦਾ ਲੱਗਦੇ ਹੋ shilu ਦੇ?
हाँ जी। हाँ, shilu के।
ਅੱਛਾ।
मेरा खुद परिवार है जी।
ਤੁਹਾਡਾ ਖੁਦ ਪਰਿਵਾਰ ਹੈ?
हाँ, ये मकान साथ में हमारा है।
ਅੱਛਾ, ਨਾਲ ਤੁਹਾਡਾ ਹੈ?
हाँ जी।
ਠੀਕ ਆ।
हाँ जी, हाँ जी। उनके साथ ही मेरा भी।
ਤੁਸੀਂ ਤਾਂ ਨਹੀਂ ਖੇਡੀ ਕਦੇ ਕਬੱਡੀ?
हाँ जी, मेरा लड़का खेलता है।
ਤੁਹਾਡਾ ਲੜਕਾ ਹੁਣੀ ਖੇਡਣ ਲੱਗਿਆ ਹੋਣਾ shilu ਨੂੰ ਦੇਖ ਕੇ।
हाँ, उनकी गेले ना, वो साथ ही लागे थे अकेडमी पर रहने।
ਅੱਛਾ ਜੀ।
दोनों इकट्ठे कराते थे। shilu कैच में कैचर था, वो रेडर था। मेरा नाम लड़का नहीं है जो, उसका सैंडी नाम है।
ਅੱਛਾ ਜੀ। ਸੈਂਡੀ ਨਾਮ।
हाँ जी, वो भी आज खेलने जा रहा है।
ਅੱਜ ਕਿੱਥੇ ਗਿਆ ਖੇਡਣ shilu?
कलोई।
ਕਲੋਈ।
हाँ जी।
ਹਰਿਆਣੇ ਦੇ ਵਿੱਚ ਹੀ?
हाँ जी, हरियाणा भी। यहाँ से गड्डी से सारा आधा पौना घंटा लगता है। ये वो मेरे वो छोटा लड़का देखने गया है, आ जाते तो साथ में भी चले जाते क्या।
ਅੱਛਾ, ਵਧੀਆ ਵਰਤਦਾ ਪਿਆਰ ਸਾਰਿਆਂ ਨਾਲ? ਵਧੀਆ shilu ਦਾ।
हाँ जी, बिल्कुल जी, सब गांव में।
ਹੈ ਨਾ? ਕਈ ਲੋਕ ਨਾ ਵੀ ਮਤਲਬ ਜਦੋਂ ਪੈਸਾ ਆ ਜਾਂਦਾ ਥੋੜੇ ਜਿਹਾ ਉਹ ਹੋ ਜਾਂਦੇ।
ना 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 जी, ऐसी कोई बात नहीं है, तो तू चलती रहती है लोगों की नई नई बात पर की कोई पैसा का घमंड नहीं है जी।
ਅੱਛਾ ਜੀ।
प्यार से मतलब सबसे हंसू हंसू आएगा, दादाजी क्या हाल है, मखौल कर लेगा, चपट जाएगा, मतलब ये मतलब मखौलिया है बच्चा।
ਉਮਰ ਕਿੰਨੀ ਕੁ ਆ ਉਹਦੀ?
उम्र तो उसकी सारी वही होगी 20 साल की।
20 ਕੁ ਸਾਲ ਦਾ ਹੀ ਹਲੇ?
ਹਾਂਜੀ, ਹਾਂਜੀ।
ਛੋਟਾ ਵਿਆਹ ਤਾਂ। ਅੱਛਾ ਜੀ।
हाँ जी।
ਤੇ 12ਵੀਂ ਹੁਣੇ ਦਿੱਤੇ ਸੀ ਨਾ ਪੇਪਰ?
जी, बढ़िया नंबर से, हाँ, +2 भी हो गई जी।
ਹੁਣ ਪਿੱਛੇ ਜੇ ਕਰੀ ਸੀ ਨਾ?
हाँ, पीछे करी थी, वो फोनों में भी आई थी।
ਹੋ ਗਿਆ ਸੀ ਪਾਸ?
हाँ जी, बढ़िया हो गया।
ਅੱਛਾ, ਤੇ ਅੰਦਰੋਂ ਦੇਖ ਲਈ ਥੋੜਾ ਬਹੁਤ?
हाँ, देख लो जी, देखो।
ਠੀਕ।
हाँ, देखो, देखने की चीज है तो।
ਲਓ ਜੀ, ਇਹ ਹੈ ਕਬੱਡੀ ਖਿਡਾਰੀ shilu ਦਾ ਘਰ। ਪੁਰਾਣਾ ਘਰ ਤੁਸੀਂ ਦੇਖੋਗੇ ਯਾਰ, ਬਿਲਕੁਲ ਜਿਹੜਾ ਨਾਜ਼ੁਕ ਜਿਹਾ ਸੀਗਾ, ਬਿਲਕੁਲ ਜਿਹੜਾ ਆਪਾਂ ਵੀ ਕਹਿ ਦਈਏ ਨਾ ਇੱਕ ਅੱਧਾ ਕਮਰਾ ਜਿਹਾ ਸੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਹੁਣ ਪਾਇਆ ਬਾਈ ਨੇ ਆਪਣੀ ਮਿਹਨਤ ਨਾਲ। ਜਾਣਦੇ ਹੋ ਤੁਸੀਂ ਹਰਿਆਣੇ ਪੰਜਾਬ ਦੇ ਸਾਰੇ ਕਿਤੇ ਪੂਰਾ ਨਾਮ ਹੈ shilu ਦਾ। ਹੁਣ ਬਾਹਰ ਵੀ ਖੇਡ ਕੇ ਆਏਗਾ ਤੇ ਬਹੁਤ ਵਧੀਆ ਨਾਮ ਹੈ, ਹਨਾ। ਮਿਹਨਤਾਂ ਨੂੰ ਜਿਹੜੇ ਫਲ ਲੱਗਦੇ ਹੁੰਦੇ ਨੇ।
ਅੱਛਾ ਜੀ।
हाँ, ऊपर देखना तो ऊपर चले।
ਚਲੋ ਉੱਪਰੋਂ ਵੀ ਦੇਖ ਆਉਂਦੇ ਹਾਂ, ਪਿੰਡ ਵੀ ਦਿਖਾ ਦਾਂਗੇ ਨਾਲੇ।
ਤੇ ਆ ਥੱਲੋਂ ਤੁਹਾਨੂੰ ਦਿਖਾਤਾ, ਜੋ ਉੱਪਰ ਚੱਲਦੇ ਆਂ ਤੇ ਉੱਪਰੋਂ ਦਿਖਾਉਂਦੇ ਆ ਬਾਈ shilu ਦਾ ਜਿਹੜਾ ਮਕਾਨ ਹੈਗਾ। ਤੇ ਤਕਰੀਬਨ 40 ਲੱਖ ਦਾ ਕਹਿੰਦਾ ਬਾਈ ਨੇ ਪਲਾਟ ਲਿਆ ਸੀ। ਤੇ ਬਾਕੀ ਹੁਣ ਇਹ ਨਾ ਯਾਰ ਮਿਹਨਤ ਕੀਤੀ ਹੋਈ ਆ ਬੰਦੇ ਨੇ।
ਬਹੁਤ ਜ਼ਿਆਦਾ ਫੈਨ ਨੇ।
है कि नहीं?
ਹੋਰ ਸਾਡੇ ਪੰਜਾਬ ਦੇ ਵਿੱਚ ਵਾਲਾ ਲੋਕ ਮੈਚ ਦੇਖਣ ਨਹੀਂ ਜਾਂਦੇ, ਇੱਥੇ shilu ਨਹੀਂ ਆਉਂਦਾ।
ये देखो।
क्या बात है।
ये भी कमरा है, ये भी कमरा होगा, इसे बंद कर दिया हुआ है, इधर से बंद कर दिया हुआ है। ये बात।
ये भी बाथरूम है।
हाँ जी।
रोहतक जिला पड़ता है?
हाँ जी, रोहतक यहाँ से 10 किलोमीटर है।
10 ਕਿਲੋਮੀਟਰ ਹੈ ਇੱਥੋਂ।
हाँ जी, हाँ जी, हाँ जी।
ਰੋਹਤਕ ਜ਼ਿਲ੍ਹੇ ਦੇ ਵਿੱਚ ਬਾਹੂ ਅਕਬਰ ਪਿੰਡ ਆ ਬਾਈ shilu ਦਾ। ਤੇ ਤੁਸੀਂ ਦੇਖ ਲਓ ਪੱਲੇ ਵਗੈਰਾ ਬਾਈ ਨੇ ਹੁਣ ਜਿਹੜਾ ਆਪਣੀ ਮਿਹਨਤ ਦੇ ਨਾਲ ਸਾਰਾ ਕੁਝ ਹੈ ਨਾ ਕਰਿਆ ਗਾ। ਕਬੱਡੀ ਖੇਡਣੀ ਕਿਹੜਾ ਸੌਖੀ ਹੁੰਦੀ ਆ, ਖੁਰਾਕਾਂ ਨੇ ਤੇ ਜਿਹੜੀਆਂ ਖਾਣੀਆਂ ਪੈਂਦੀਆਂ ਹੁੰਦੀਆਂ ਨੇ, ਸਭ ਤੋਂ ਵੱਡੀ ਮਿਹਨਤ ਹੁੰਦੀ ਹੈ ਨਾ ਵੀ ਮਿਹਨਤ ਵੀ ਕਰਨੀ ਜਿਹੜੀ ਸੌਖੀ ਨਹੀਂ ਹੁੰਦੀ। ਤੇ ਪੰਜਾਬ ਵਿੱਚ ਮੈਂ ਕਹਿੰਦਾ ਬਹੁਤ ਜ਼ਿਆਦਾ ਵੱਡਾ ਨਾਮ ਹੈ shilu ਦਾ।
ਅੱਛਾ, ਇਹ ਨਾਲ ਵਾਲਾ ਆਪਣਾ ਜੀ?
हाँ, ये अपने साथ में लगता। ये प्लाट है ना ये।
ਹਾਂਜੀ।
ये पंजाबी का था, ये मोल लिया था यहाँ पर।
ਅੱਛਾ।
ये मकान अपना सारा।
ਇਹ ਬਾਈ shilu ਦੇ ਦਾਦਾ ਜੀ ਨੇ ਤੇ ਨਾਲ ਦੀ ਘਰ ਹੈਗਾ ਹੈ ਨਾ, ਤੇ ਵਧੀਆ ਜਿਹੜਾ ਪਿਆਰ ਹੈ ਇਹਨਾਂ ਨਾਲ ਵੀ shilu ਦਾ।
ਤੇ ਜਿਹੜੇ ਬੁਲਟ ਵਗੈਰਾ ਮੋਟਰਸਾਈਕਲ ਜਿੱਤੇ ਹੋਏ ਨੇ?
बुलेट घर पर।
ਉਧਰ ਘਰ ਤੇ ਖੜੇ ਨੇ?
हाँ, वहाँ घर पर खड़ी।
ਦੇਖ ਲਈ ਉਹ ਵੀ ਉਧਰ ਜਾ ਕੇ।
हाँ, देख लो, चलो दिखाएंगे कोई।
ਚਲੋ ਜੀ।
ਤੇ ਤੁਹਾਨੂੰ ਜਿਹੜਾ ਪੁਰਾਣਾ ਘਰ ਦਿਖਾਉਣਾ shilu ਦਾ, ਪਹਿਲਾਂ ਤੁਸੀਂ ਆਹ ਟਰੈਕਟਰ ਦੇਖੋ ਹੁਣੇ ਜਿਹੜਾ ਕਮਾਲਪੁਰੇ ਤੋਂ ਬਾਈ shilu ਨੇ ਜਿੱਤਿਆ ਸੀਗਾ। ਤੇ ਆ ਪਿੱਛੇ ਤੁਸੀਂ ਵੇਖਿਆ ਹੋਣਾ ਤਾਂ jaggu ਹਾਕਮ ਵਾਲੇ ਨਾਲ ਜਿਹੜਾ ਫਾਈਨਲ ਦੇ ਮੈਚ ਦੇ ਵਿੱਚ ਜਿਹੜਾ ਮਤਲਬ ਗੁੰਡਿਆਂ ਦੇ ਸਿੰਗ ਫਸੇ ਸੀ ਕਾਫੀ ਤੇ ਉੱਥੋਂ ਜਿੱਤਿਆ ਹੋਇਆ ਸੀ।
ਦੇਖਦੇ ਹਾਂ।
ਤੇ ਇੱਧਰ ਜਿਹੜੀ ਸਕਾਰਪੀਓ ਗੱਡੀ ਖੜੀ ਆ ਉਹ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ। ਕੰਬਾਈਨਾਂ, ਬੁਲਟ ਮੋਟਰਸਾਈਕਲ ਤੇ ਇਨਾਮ ਬਹੁਤ ਕੁਝ ਬਾਈ ਨੇ ਜਿਹੜਾ ਜਿੱਤਿਆ ਹੋਇਆ। ਤੇ ਆਹ ਪ੍ਰੀਤ ਟਰੈਕਟਰ ਹੈ ਜਿਹੜਾ ਬਾਈ ਨੂੰ ਪਿੱਛੇ ਜੀ ਪਹਿਲਾਂ ਜਿੱਤਿਆ ਸੀ ਪਿਛਲੇ ਵਾਰੀ। ਤੇ ਆਹ ਜਿਹੜੀ ਸਕਾਰਪੀਓ ਗੱਡੀ ਬਾਈ ਨੂੰ ਜਿਹੜੀ ਸਨਮਾਨ ਦੇ ਵਿੱਚ ਮਿਲੀ ਸੀ ਨਾ, ਬੇਪਨਾਲਟੀ ਆਫ ਨਿਊਜ਼ੀਲੈਂਡ 'ਚ ਖੇਡਦਾ ਸੀ ਬਾਈ, ਤੇ ਜਿਹੜੀ ਸਨਮਾਨ ਦੇ ਵਿੱਚ shilu ਨੂੰ ਸਕਾਰਪੀਓ ਗੱਡੀ ਦੇ ਮਿਲੀ ਸੀਗੀ। ਤਾਂ ਘਰ ਤਾਂ ਬਾਈ ਹੈ ਨਹੀਂਗਾ, ਪਰ ਆਪਾਂ ਉੱਥੇ ਚੱਲਦੇ ਹਾਂ ਜਿੱਥੇ shilu ਬਾਈ ਹੁਣ ਖੇਡਣ ਗਿਆ ਹੋਇਆ। ਹਰਿਆਣੇ ਦਾ ਇੱਕ ਪਿੰਡ ਹੈ ਤੇ ਉੱਥੇ ਬਾਈ shilu ਜਿਹੜਾ ਖੇਡਣ ਗਿਆ ਹੋਇਆ। ਤੇ ਆਜੋ ਉੱਥੇ ਹੀ ਚੱਲਦੇ ਆਂਗੇ ਤੇ ਬਾਈ ਨਾਲ ਜਿਹੜੀਆਂ ਗੱਲਾਂ ਬਾਤਾਂ ਕੁਛ ਆਪਾਂ ਕਰਾਂਗੇ, ਤੇ ਵੀਡੀਓ ਐਂਡ ਤੱਕ ਦੇਖਿਓ। ਤੇ ਆਖਰ ਆਪਾਂ ਜਿਹੜਾ shilu ਕੋਲੇ ਪਹੁੰਚ ਗਏ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ shilu ਦੇ ਨਾਲ ਕੀਤੀਆਂ, ਕਿੱਥੇ ਅੱਗੇ ਉਹਨਾਂ ਨੇ ਖੇਡਣਾ ਤੇ ਕਿੰਨੇ ਕੁ ਜਿਹੜੇ ਹੁਣ ਤੱਕ ਇਨਾਮ ਜਿੱਤੇ ਨੇ। ਤੇ ਬਾਈ ਅੱਜ ਵੀ ਪੰਜਾਬ ਦੇ ਵਿੱਚ ਖੇਡੂਗਾ ਤੇ ਕਾਫੀ ਵੱਡਾ ਮੇਲਾ ਜਿਹੜਾ ਪੰਜਾਬ ਦੇ ਵਿੱਚ ਹੋ ਰਿਹਾ। ਹਾਂ, ਕਮਾਲਪੁਰੇ ਦਾ ਮੇਲਾ ਜਿਹੜਾ ਇਤਿਹਾਸਕ ਬਣ ਗਿਆ ਨਾ ਸਦਾ ਲਈ। ਪਰ shilu ਬਾਈ ਜਿਹੜਾ ਉੱਥੇ ਇੱਕ ਰੇਡਰ ਦੇ ਜਿਹੜੇ ਰਵੀ ਕੈਲਰਮ ਰੇਡਰ ਸੀ ਉਹਦੇ ਸੱਟ ਵੱਜੀ ਸੀ ਤੇ ਉਸ ਤੋਂ ਬਾਅਦ ਜਿਹੜਾ ਬਾਈ shilu ਜਿਹੜਾ ਮੈਚ ਹਾਰ ਗਿਆ ਸੀ ਨਾ, ਪਰ ਇੱਕ ਇੱਕ ਜੱਫੇ ਦਾ ਹੀ ਸ਼ਾਇਦ ਫਰਕ ਰਿਹਾ ਸੀ ਫੇਰ ਵੀ। ਤੇ jaggu hakamwala ਜਿਹੜਾ ਉਦੋਂ ਆਪਾਂ ਕਹਿੰਦੇ ਵੀ ਹਾਰਲੇ ਮੋਟਰਸਾਈਕਲ ਲੈ ਗਿਆ ਸੀ। ਤੇ ਪਿਛਲੀ ਵਾਰੀ ਜਿਹੜਾ shilu ਨੇ ਹੀ ਜਿੱਤਿਆ ਸੀ ਕਮਾਲਪੁਰੇ ਤੋਂ 911 ਟਰੈਕਟਰ, ਤੇ ਆਪਾਂ ਘਰੇ ਜਿਹੜਾ ਤੁਹਾਨੂੰ ਦਿਖਾਇਆ ਸੀ ਹਨਾ। ਤਾਂ ਵੀਡੀਓ ਵਧੀਆ ਲੱਗੀ ਦੋਸਤੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।